ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਵੀਡੀਓ ਵਧੀਆ ਲੱਗੀ ਕਮੈਂਟ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀ ਜ਼ਰੂਰ ਕਰਿਓ ਤੇ ਵਧੀਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਕਰਦੇ ਹਾਂ ਦੀ ਬਲੌਗ ਦੀ ਸਟਾਰਟਿੰਗ। ਅੱਜ ਆਪਾਂ ਜਿਨ੍ਹਾਂ ਤੋਂ ਦਵਾਈਆਂ ਦਵਾਈਆਂ ਵਗੈਰਾ ਲੈਂਦੇ ਆ ਖੇਤੀਬਾੜੀ ਦੀਆਂ, ਉਹ ਕੋਈ ਮੱਕੀ ਦੀ ਸਬਸਿਡੀ ਵਗੈਰਾ ਆਉਣੀ ਆ ਉਹਨਾਂ ਨੂੰ, ਕਾਪੀ ਆਧਾਰ ਕਾਰਡ ਤੇ ਕਾਪੀ ਬਣਾਉਣੀ ਪੈਂਦੀ ਆ ਤੇ ਚੱਲਦੇ ਆ ਸਰਹੰਦ। ਕੰਮ ਕਰਨ ਲਈ ਕੋਈ ਹੈ ਨਹੀਂ, ਰਾਤ ਦੀ ਲਾਈਟ ਚੱਲਦੀ ਆ, ਦਿਨੇ ਤਾਂ ਵਿਹਲਾ ਹੀ ਹੁੰਦਾ। ਕਰ ਲੈਂਦੇ ਆ। ਮਿਲਦੇ ਆ ਅੱਗੇ। ਨਹੀਂ ਹਨਾ
ਓਰੀਜਨਲ ਮੰਗਦੇ ਸੀ।
ਆ ਕੇ ਦੋ ਕਾਪੀਆਂ ਲਈ ਫਿਰਦਾ।
ਉਹ ਯਾਰ ਦੇਖੀ ਕਾਪੀ ਉਹ ਕੀ ਆ H D F C ਦੀ।
ਹਾਂ, ਖੋਲ ਤਾਂ ਅਕਾਊਂਟ ਨੰਬਰ ਕਾਪੀ ਉਹ ਲੱਗਦੀ ਆ,
ਹੋਰ ਹੈ ਨਹੀਂ ਇਹਦੀ ਡਿਟੇਲ ਜੀ ਨਹੀਂ ਹੁੰਦੀ ਉਰੇ।
ਕਾਪੀ ਉਹ ਆ। ਚਲੋ ਵੱਧਦੇ ਆ ਅੱਗੇ। ਇਹਨਾਂ ਨੇ I D B I ਵਾਲਿਆਂ ਨੇ ਵੀ ਹੋਰ ਤਰੀਕੇ ਦੀ ਕਰਤੀ ਹੁਣ ਕਾਪੀਆਂ ਛੋਟੀ ਛੋਟੀਆਂ। ਪੀ ਐਨ ਬੀ ਦੀ ਵੀ ਇਹੋ ਜਿਹੀ। ਆ ਖੇਤ ਦਾ ਯਾਰ ਪਾਣੀ ਦੇਖੀ ਆ, ਖੱਤੀ ਦਾ ਹਰਾ ਹੋ ਗਿਆ ਬਿਲਕੁਲ। ਇਹ ਕਾਹਤੇ ਬਈ ਜਮਾ ਹੀ ਹਰਾ ਹੋ ਗਿਆ। ਆ ਉਹ ਖੇਤ 'ਚ ਨਾ ਪਾਣੀ ਜਮਾ ਹੀ ਪੂਰਾ ਪੂਰਾ ਜਮਾ ਹੀ ਐ ਬਸ ਇੰਨਾ ਇੰਨਾ ਕੁ ਪਾਣੀ ਖੜਾ। ਉਹ ਮੈਂ ਕਿਹਾ ਉਹ ਪਨੀਰੀ ਨਾਲੇ ਪਨੀਰੀ ਐ ਨਾ, ਪਨੀਰੀ ਛੋਟੀ ਆ।
ਨਹੀਂ ਪਨੀਰੀ ਮੈਂ ਦੇਖਿਆ ਬਹੁਤ ਅੱਗੇ।
ਹਾਂ, ਸੰਘਣੀ ਦੀ ਪਨੀਰੀ। ਮੈਂ ਕਿਹਾ ਖੇਤ ਨਹੀਂ ਮਿਣਿਆ, ਬਸ ਐਂ ਪੰਦਰਾਂ ਕਿਲੋ ਬੀਜ ਪਛੇਤਾ ਜਿਹਾ ਗੇਰਦਾ ਤੇ ਸੰਘਣੀ ਬਹੁਤ ਹੀ ਹੋ ਗਈ। ਹੁਣ ਤੂੰ ਦੇਖ ਲੈ ਵੀ ਨਾ ਐਨ ਜਾਨ ਜੀ ਨਿਕਲੀ ਪਈ ਆ ਉਹਨਾਂ ਦੀ ਬੂਟਿਆਂ 'ਚ ਖੜਿਆ। ਹਾਂ, ਆਪਣਾ ਹੋਰ ਐ ਆਪਣੇ ਡੱਕੇ ਉਹ ਲੱਗਿਆ ਹੋਇਆ, ਡੱਕੇ ਨਹੀਂ ਮਰਦੇ ਹੈਗੇ। ਲਓ ਜੀ, ਫਾਟਕ ਬੰਦ, ਕਿੰਨੀ ਭੀੜ ਹੋਈ ਆ ਹਨਾ। ਆ ਦੇਖੋ ਕਿੰਨੀ ਤੇਜ਼ ਦੇਖੀ। ਇੱਧਰ ਹੀ ਚੱਲੀ ਆ। ਹੁਣ ਨਾ ਉਹਨੇ ਫਾਟਕ ਬੰਦ ਹੁੰਦੇ ਆ, ਮੈਂ ਸਵੇਰੇ ਵੀ ਦੇਖਿਆ ਭੀੜ ਬਹੁਤ ਹੋ ਜਾਂਦੀ ਹੈ।
ਲਓ ਵੀ ਮਿੱਤਰੋ, ਪਹੁੰਚ ਗਏ ਸਰਹੰਦ। ਦੇਖਦੇ ਆ ਬੰਦੇ ਹੈਗੇ ਆ ਕਿ ਨਹੀਂ। ਲਓ, ਦੁਕਾਨ ਤਾਂ ਖੁੱਲੀ ਆ, ਦੇਖੀ ਕੋਈ ਹੋਰ ਤਾਂ ਨਹੀਂ ਬੈਠਾ ਬੰਦਾ ਉੱਪਰ ਆਇਆ। ਕਈ ਵਾਰ ਵੀ ਕਲੋਜ਼ ਹਾਂ, ਹੈ ਨਹੀਂ ਕੋਈ।
ਕਾਪੀ ਵਿੱਚ ਵੀ ਪਈ ਆ ਜੀ ਸਕੂਟਰੀ ਪਰ।
ਕਿੱਥੇ ਆ ਚਾਬੀ? ਕਰੀਂ ਤੇ ਫੋਨ ਕਰ। ਕਈ ਵਾਰ ਊਂ ਵੀ ਕਲੋਜ਼ ਹੈ ਨਹੀਂ।
ਆ ਦੇਖ।
ਕਰਤਾ ਫੋਨ। ਦਵਿੰਦਰ ਵਾਲੀ ਹੋਣੀ ਗੱਡੀ। ਫੋਟੋ ਕਾਪੀਆਂ ਕਰਾ ਲਈ।
ਇਹ ਪਰ ਯਾਰ ਆਏ ਆ ਦੇਖਦੇ ਪਰ ਕੁਝ ਲਿਖਿਆ ਤਾਂ ਹੋਇਆ ਨਹੀਂ ਤੇ।
ਫਿਰ ਉਹ ਦੂਜੀ ਦੀ ਕਰਾ ਲਾ।
ਵੀਰੇ ਆ ਦੇਖੀ, ਆ ਕਾਪੀ ਉਹ ਬੈਂਕ ਦੀ ਗੱਲ ਦੂਈ ਤਾਂ ਨਹੀਂ ਕਰ।
ਵੀਰੇ, ਇੱਕ ਮਿੰਟ ਮਾੜਾ ਪੈਨ ਦਿਓ। ਇਹ ਤਾਂ ਪ੍ਰਿੰਟਿੰਗ ਸਹੀ ਨਹੀਂ ਕਰੀ ਹੋਈ।
ਉਹੀ ਮੈਂ ਦੇਖਿਆ ਕਾਪੀ ਪਰ ਸਾਲਾ ਹੁੰਦਾ।
ਹਾਂ, ਦਿਖਦਾ ਨਹੀਂ।
ਆਹੀ ਚੱਕਰ ਹੋ ਗਈ ਇਹਦੇ ਸਾਲਾ ਹੈ ਉਹ ਆ ਜੀ ਸੱਤ ਨੰਬਰ ਤੇ।
ਹੂੰ, ਆ ਦੇਖਿਓ, ਆ ਜਾਊਗਾ ਇਹ?
ਦੇਖੋ, ਉਹਦਾ ਕਰਕੇ ਦੇਖਦਾ।
ਨਹੀਂ, ਪੈਨ ਨਾਲ ਲਿਖ ਲੈਂਦੇ ਆ। ਹਾਂਜੀ ਮਿੱਤਰੋ, ਫੋਟੋ ਸਟੇਟ ਕਰਾ ਕੇ ਆਪਾਂ ਦੇਤੀ ਨਾਲ ਦੀ ਦੁਕਾਨ 'ਚ, ਬੇਰੋਣੀ ਤਾਂ ਹੈ ਨਹੀਂ ਤੇ। ਤੇ ਬਾਕੀ ਨਾ ਆਪਾਂ ਮੋਟਰਸਾਈਕਲ ਦਾ ਕੰਮ ਜਿਹਾ ਕਰਵਾਇਆ ਤਾ, ਇਹਦਾ ਤੇਲ ਘਟਵਾਉਣਾ। ਜਾਂਦੇ ਆ ਬਾਈ ਕੋਲ। ਆਈਟਮ ਅਰੇ ਆਪ ਆਪਣੇ ਚ ਰੁੱਝਿਆ ਪਿਆ ਬਾਈ। ਦੇਖਦੇ ਆਂ ਵੀਰ ਹੈਗਾ ਕਿ ਨਹੀਂ। ਹੈਗਾ, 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 ਹੈਗਾ। ਥੋੜੀ ਮਸ਼ਹੂਰੀ ਕਰਦੀ। ਵੀਰੇ, ਇੱਕ ਤਾਂ ਮੈਨੂੰ ਦੋ ਯਾਰ ਉਹ ਚਾਬੀ, ਇੱਕ ਇਹਦਾ ਤੇਲ ਘੱਟ ਕਰ ਦੋ ਥੋੜਾ ਜਿਹਾ।
ਚੱਲ ਕਰਤਾ ਕਰ।
ਕਰਤਾ ਦਾ ਕਾਹਦਾ ਰੈਡੀ ਕਰਾ ਲਈ ਇਹਦਾ।
ਹਾਂ ਹਾਂ, ਪਰਸੋਂ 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 ਦਾ ਹੋਇਆ।
ਅੱਛਾ, ਚਾਬੀਆਂ
ਚਾਬੀਆਂ।
ਚਾਬੀਆਂ ਦੋ ਦੋ ਹੋਣਗੀਆਂ। ਉਹ ਯਾਰ ਪਤਾ ਨਹੀਂ ਕਿੱਥੇ ਗਿਰ ਗਈਆਂ ਦੋ ਇਕੱਠੀਆਂ ਹੀ।
ਅੱਛਾ।
ਉਹ ਮੈਨੂੰ ਤਾਂ ਲੱਗਦਾ ਨਾ ਉਹਦਾ ਜਿਹੜਾ ਕੜਾ ਜਿਹਾ ਹੁੰਦਾ ਵਾਲਾ, ਉਹ ਮਾੜਾ ਜਿਹਾ ਦਾ ਵਾਲਾ, ਉਹ ਨਿਕਲ ਕੇ ਕਿਤੇ ਗਿਰ ਗਈ।
ਨਾ ਕਰਾਉਂਦਾ ਤਾਂ।
ਉਹਦੀ ਚਾਹੀਦੀ ਆ।
ਕੱਖ ਕਾਫੀ, ਮਤਲਬ ਕਹਿ ਲਓ ਵੀ ਰਾਉਂਡ ਅਪ ਦਵਾਈ ਜੇ ਆਪਾਂ ਕਰਦੇ ਆ ਨਾ, ਉਹਦੇ ਨਾਲ ਕਾਬੂ ਨਹੀਂ ਆਉਣਾ, ਜੀਰੀ 'ਚ ਪੈਂਦੀ ਹੈ ਦਵਾਈ। ਤਾਂ ਕਰਕੇ ਮੈਂ ਕਿਹਾ ਵੀ ਜਿਹੜੀਆਂ ਮੋਟੀ ਮੋਟੀਆਂ ਵੱਟਾਂ ਉਹ ਵੱਢ ਲਈਏ, ਉਸ ਤੋਂ ਬਾਅਦ ਰਾਉਂਡ ਅਪ ਮਾਰ ਦੂੰਗੇ। ਆਹ ਦੇਖੋ ਜਿੱਦਾਂ ਆਹ ਹੋਇਆ, ਆਹ ਵਾਲਾ ਹੋਇਆ ਵਾ ਵੱਟ ਤੇ, ਤੇ ਚਲੇ ਗਿਆ ਉਹ, ਲੱਗਿਆ ਹੋਇਆ। ਤੇ ਬਾਕੀ ਆਪਾਂ ਆਹ ਜੀਰੀ ਜਿਹੜਾ ਉੱਦਣ ਆਪਾਂ ਖੇਤ ਲਾਇਆ ਕੱਦੂ, ਮਤਲਬ ਨਾਲ ਦੀ ਨਾਲ ਕੱਦੂ ਹੋਣ ਕਰਕੇ ਨਾ, ਵੀ ਨਾਲ ਦੀ ਨਾਲ ਜੀਰੀ ਲੱਗਣ ਕਰਕੇ ਛੇਤੀ ਤੁਰ ਪਈ ਜੀਰੀ। ਜਿਵੇਂ ਸਵੇਰੇ ਕੱਦੂ ਹੋਇਆ, ਦੁਪਹਿਰ ਨੂੰ ਲਾਉਣ ਲੱਗ ਗਏ। ਤੇ ਮੈਨੂੰ ਲੱਗਦਾ ਵੀ ਕੱਲ੍ਹ ਜਾਂ ਪਰਸੋਂ ਤੱਕ ਇਹ ਪੂਰੀ ਐਨ, ਮਤਲਬ ਨਾ ਵੀ ਜਿੱਦਾਂ ਜੀਰੀ ਤੁਰ ਸੁੱਕ ਜੀ ਕੇ ਤੁਰਦੀ ਹੁੰਦੀ ਆ, ਉੱਦਾਂ ਨਹੀਂ ਹੋਇਆ। ਜਿੱਦਾਂ ਹਰੀ ਲਾਈ ਆ, ਹਰੀ ਹੀ ਹਰੀ ਉਹ ਹਾਲੇ ਤੱਕ ਸੁੱਕਣ ਨਹੀਂ ਲੱਗੀ। ਮੈਨੂੰ ਲੱਗਦਾ ਵੀ ਇਹਨੇ ਸ਼ਾਇਦ ਇੱਦਾਂ ਹੀ ਖੜੀ ਹੋ ਜਾਣਾ ਹੈ ਨਾ। ਬਾਕੀ ਪਨੀਰੀ ਥੋੜ੍ਹੀ ਜਿਹੀ ਬਰੀਕ ਸੀਗੀ ਜ਼ਿਆਦਾ, ਤਾਂ ਕਰਕੇ ਵਿੱਚ ਡੱਕੇ ਡੁੱਬ ਬਹੁਤ ਗਏ। ਅਤੇ ਵੈਸੇ ਵੀ ਦੋ ਦੋ ਤਿੰਨ ਤਿੰਨ ਬੂਟੇ ਲੱਗੇ ਆ। ਬਾਕੀ ਕੋਈ ਨਹੀਂ, ਜਿੱਥੇ ਮਰੇ ਤਾਂ ਰੱਖੀਆਂ ਹੋਈਆਂ ਗੁੱਠੀਆਂ ਬਚਾ ਕੇ। ਵੈਸੇ ਹੁਣ ਤਾਂ ਮੈਨੂੰ ਲੱਗਦਾ ਪਨੀਰੀ ਵੀ ਨਹੀਂ ਮਿਲਣੀ ਹੈਗੀ। ਅਤੇ ਆਪਣੀ ਜਿਹੜੀ ਪਨੀਰੀ ਸੀਗੀ ਆਪਣੀ ਜਿਹੜੀ ਪਨੀਰੀ ਸੀਗੀ ਉਹ ਮਤਲਬ ਦੇਤੀ ਕਿਸੇ ਨੂੰ ਜਿਹਨੂੰ ਲੋੜ ਸੀ। ਆਹ ਤਿੰਨ ਚਾਰ ਤਿੰਨ ਚਾਰ ਗੁੱਟੀਆਂ ਰੱਖੀਆਂ ਬਚਾ ਕੇ, ਅਤੇ ਹੁਣ ਤਾਂ ਮੈਨੂੰ ਲੱਗਦਾ ਮਿਲਣੀ ਵੀ ਨਹੀਂ ਕਿਤੇ। ਚਲੋ ਇਹਦੇ ਨਾਲ ਹੀ ਸ਼ਾਇਦ ਹੋ ਜਾਊਗਾ ਠੀਕ, ਲੱਗ ਜਾਣਗੇ ਖੁੰਝੇ ਖਾਂਝੇ। ਅਤੇ ਮਿਲਦੇ ਹਾਂ ਅੱਗੇ ਫਿਰ ਕਿਸੇ ਹੋਰ ਵੀਡੀਓ 'ਚ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਚਲੋ ਵਧੀਆ ਵੈਸੇ ਸਬਸਕ੍ਰਾਈਬਰ ਵੱਧ ਰਹੇ ਆ ਆਪਣੇ, ਅਤੇ ਚੈ ਮਤਲਬ ਵੀਡੀਓ ਵੀ ਚਲੋ ਵਿਊ ਵੱਧ ਰਹੇ ਆ, ਅਤੇ ਪਲੀਜ਼ ਹੋਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਚੈਨਲ ਨੂੰ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਲਈ ਧੰਨਵਾਦ ਜੀ, thank you, okay bye.